ਮੈਂ ਰਾਜਵੰਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਫੈਕਟਰੀ ਦੇ ਬਾਹਰ ਖੜੇ ਆ?
ਅਸੀਂ ਖੁਰਮਪੁਰ ਸਾਡੀ ਫੈਕਟਰੀ ਹੈਗੀ ਆ ਚੌਹਾਨ ਐਂਟਰਪ੍ਰਾਈਜ਼ ਦੇ ਨਾਂ 'ਤੇ, ਨਾਲ ਸਾਡੇ ਹੈਗੇ ਵਾ ਸਰਦਾਰ ਭੁਪਿੰਦਰ ਸਿੰਘ ਹੋਣੀ, ਉਹਨਾਂ ਦੀ ਫੈਕਟਰੀ ਆ। ਅੱਜ ਤੋਂ 6 ਮਹੀਨੇ ਪਹਿਲਾਂ ਸਾਡੇ ਫੈਕਟਰੀ ਦੇ ਵਿੱਚ GNA ਦੇ ਐਕਸਲ ਚੋਰੀ ਹੋਏ ਸੀ ਅਤੇ ਅਸੀਂ ਥਾਣਾ ਦੇ ਵਿੱਚ ਪਰਚਾ ਕਰਾਇਆ ਸੀ ਅਤੇ ਉਹਦੇ ਹਾਲੇ ਤੱਕ ਕਿਸੇ ਕਿਸਮ ਦੀ ਤਫਤੀਸ਼ ਹੋ ਕੇ ਕੋਈ ਵੈਰੀਫਿਕੇਸ਼ਨ ਨਹੀਂ ਨਿਕਲੀ। ਅਤੇ ਅੱਜ ਫੇਰ ਸਾਡੇ ਗੁਆਂਢੀਆਂ ਦੇ ਭੁਪਿੰਦਰ ਸਿੰਘ ਦੇ ਫੇਰ ਦੁਬਾਰਾ GNA ਦੇ ਐਕਸਲ ਚੋਰੀ ਹੋ ਗਏ, ਜਿਹਦੀ ਕੀਮਤ ਘੱਟੋ ਘੱਟ ਹੀ ਇਸ ਵੇਲੇ 5-4 ਲੱਖ ਰੁਪਈਆ ਹੈਗੀ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਈ ਇੱਧਰਲੇ ਪਾਸੇ ਗਸ਼ਤ ਵਧਾਈ ਜਾਵੇ ਜਾਂ ਪੂਰਾ ਹਰ ਚੀਜ਼ ਦਾ ਕੰਟਰੋਲ ਕੀਤਾ ਜਾਵੇ, ਜਿਹੜੀ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ।
ਸ਼ਹਿਰ ਦੇ ਵਿੱਚ ਜਿੱਦਾਂ ਜੀ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਅਤੇ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਸਰ?
ਹਾਂ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਹਰ ਬੰਦੇ ਨੂੰ ਸਾਫ਼ ਸੁਥਰਾ ਹੋਣਾ ਚਾਹੀਦਾ, ਇੱਧਰੋਂ ਗਸ਼ਤ ਵਧਾਈ ਜਾਵੇ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ। ਜਿੰਨੇ
ਨਹੀਂ, ਰਾਤ ਦੇ ਸਮੇਂ ਪੁਲਿਸ ਦਾ ਇੱਧਰ ਗਸ਼ਤ ਵਗੈਰਾ ਹੁੰਦਾ, ਕਦੀ ਦੇਖਿਆ ਤੁਸੀਂ?
ਅਸੀਂ ਕਦੀ ਕੋਈ ਗਸ਼ਤ ਬੰਦਾ ਕਿਸ ਟਾਈਮ 'ਤੇ ਇੱਧਰ ਹੁੰਦਾ ਨਹੀਂ ਦੇਖਿਆ ਹੈਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, CCTV ਕੈਮਰਿਆਂ 'ਚ ਕੋਈ?
ਕੈਮਰਿਆਂ ਦੇ ਵਿੱਚ ਆਏ ਹੈਗੇ ਆ, ਪਰ ਫੋਟੋਆਂ ਕਲੀਅਰ ਨਹੀਂ ਹੈਗੀਆਂ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ ਤੁਸੀਂ?
ਪੁਲਿਸ ਮਾਮਲੇ 'ਚ ਅਸੀਂ ਕੰਪਲੇਂਟ ਕਰ ਦਿੱਤੀ ਆ।
ਤੇ ਹੁਣ ਆਏ ਪੁਲਿਸ ਮੁਲਾਜ਼ਮ ਆਏ ਮੌਕੇ 'ਤੇ?
ਅਸੀਂ ਨੇ ਹਾਲੇ ਤੱਕ ਕੋਈ ਨਹੀਂ ਆਇਆ। ਆਪਣੇ 1.5 ਘੰਟੇ ਤੋਂ ਉੱਤੇ ਹੋ ਗਿਆ ਸਾਨੂੰ ਕੰਪਲੇਂਟ ਕੀਤਿਆਂ ਨੂੰ ਵੀ, ਅਤੇ ਜਦੋਂ ਕਿ ਪੁਰਾਣੀ ਜੇ 6 ਮਹੀਨੇ ਦੀ ਹੈਗੀ ਆ, ਉਹ ਵੀ ਹਾਲੇ ਕੋਈ ਇਹਨੇ ਨਹੀਂ ਲੱਭਿਆ, ਕੋਈ ਚੋਰੀ ਨਹੀਂ, ਪਹਿਲਾਂ ਨਹੀਂ ਲੱਭਿਆ ਹੈਗਾ।
ਪਹਿਲੀ ਚੋਰੀ ਵੀ ਟਰੇਸ ਹੋਈ ਹੈ ਕਿ ਨਹੀਂ ਹੋਈ ਜੀ?
ਭੁਪਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਭਾਜੀ, ਰਾਤ ਅਸੀਂ 9 ਵਜੇ ਕੰਮ ਤੋਂ ਗਏ ਹਾਂ ਰਾਤ ਇੱਥੇ, ਤੇ ਰਾਤ ਚੰਗੇ ਲੋਕ ਕਰਕੇ ਗਏ ਆ ਫੈਕਟਰੀ ਸਾਰੀ ਲੋਕ ਕਰਕੇ। ਤੇ ਮੈਨੂੰ ਤਾਂ ਸਵੇਰੇ ਪਤਾ ਚੱਲਿਆ, ਮੈਂ ਘਰੇ ਸਵੇਰੇ 5 ਵਜੇ ਫੋਨ ਗਿਆ ਬੰਦਿਆਂ ਦਾ ਵੀ ਐਦਾਂ ਕਰਕੇ ਸ਼ਟਰ ਟੁੱਟੇ ਪਏ ਦਾ। ਫਿਰ ਮੈਂ ਘਰੋਂ ਉੱਠ ਕੇ ਆਇਆ ਤੇ ਜਦ ਵੇਖਿਆ, ਸਾਰਾ ਸਮਾਨ ਚੈੱਕ ਕਰਾਇਆ ਤੇ 245 ਪੀਸ ਐਕਸਲ ਚੱਕ ਕੇ ਗਏ ਆ ਰਾਤ ਨੂੰ।
ਤੇ ਕਿਹੜੇ ਰੋਡ 'ਤੇ ਫੈਕਟਰੀ ਆ, ਕੀ ਨਾਂ ਹੈ ਫੈਕਟਰੀ ਦਾ?
ਹੁਸ਼ਿਆਰਪੁਰ ਰੋਡ, ਖੂਰਮਪੁਰ ਤੇ ਮੇਨ ਹਾਈਵੇ ਤੇ ਫੈਕਟਰੀ ਹੈ। ਹਾਂਜੀ।
ਅਤੇ ਕੋਈ
ਕਿਸ ਨਾਮ ਤੋਂ ਫੈਕਟਰੀ ਹੈ ਇਹ?
ਜੀ, ਸ਼ਾਹੀ ਗਲੋਬਲ ਇਨਫਰਾ ਪ੍ਰੋਜੈਕਟ।
ਕਿਸ ਨਾਂ ਦੇ ਉੱਪਰ ਇਹ ਫੈਕਟਰੀ?
ਹਾਂਜੀ।
ਅਤੇ ਕੋਈ CCTV ਕੈਮਰੇ 'ਚ ਬੰਦੇ ਆਏ?
ਸੀਸੀ ਕੈਮਰਾ ਪਿੱਛੇ ਗਲੀ 'ਚ ਲੱਗਾ ਭਾਜੀ, ਦੂਰ ਆ ਥੋੜਾ, ਤੇ ਉਹ ਦੂਰੋਂ ਫੋਟੋ, ਗੱਡੀ ਦੀ ਫੋਟੋ ਛੋਟੀ ਹੈ, ਗੱਡੀ ਦੀ ਫੋਟੋ ਕੈਚ ਹੁੰਦੀ ਦਿਖਦੀ ਹੈ, ਹੋਰ ਕੁਝ ਨਹੀਂ।
ਹਾਂਜੀ।
ਤੇ ਕਿੰਨਾ
ਲਾਈਟਾਂ ਪਹਿਲਾਂ ਆਉਂਦੀਆਂ, ਲਾਈਟਾਂ ਭੰਨੀਆਂ ਇਹਨਾਂ ਦਾ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ 7 ਲੱਖ ਦਾ ਕਰੀਬ ਕੰਪਨੀ ਦੇ ਹਿਸਾਬ ਨਾਲ ਨੁਕਸਾਨ।
ਇਹ ਸਾਰੇ ਐਕਸਲ ਹੀ ਲੈ ਕੇ ਗਏ ਆ ਵੀ ਹੋਰ ਵੀ ਕੋਈ ਸਮਾਨ?
ਹਾਂਜੀ, ਐਕਸਲ ਹੀ ਚੱਕਿਆ, ਹੋਰ ਕੁਝ ਸਮਾਨ ਨਹੀਂ ਚੱਕਿਆ।
ਕੋਈ ਆਪਾਂ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਬੰਦੇ ਸਾਡੇ ਫੈਕਟਰੀ 'ਚ ਰਹਿੰਦੇ ਆ ਇੱਥੇ।
ਹਾਂਜੀ।
ਬੰਦੇ 12 ਵਜੇ ਤੱਕ ਚੱਕਰ ਮਾਰਦੇ ਆ, ਇਹ ਵੇਰਵਾ 2:30 ਵਜੇ ਦੇ ਰਾਤ ਦਾ।
ਅਤੇ ਬੰਦਿਆਂ ਨੂੰ ਪਤਾ ਨਹੀਂ ਲੱਗਾ?
ਨਹੀਂ ਪਤਾ ਲੱਗਾ, ਸਵੇਰੇ 5 ਵਜੇ ਪਤਾ ਲੱਗਾ ਜਦੋਂ ਦੇਖਿਆ।
ਹਾਂਜੀ।
ਨਹੀਂ, ਤੁਹਾਡੇ ਇੱਥੇ ਆਪਣੀ ਫੈਕਟਰੀ ਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਲੱਗਿਆ ਆ, ਗਲੀ 'ਚ ਲੱਗਿਆ। ਹਾਂਜੀ।
ਤੇ ਉਹਨਾਂ ਵਿੱਚ ਆਏ ਬੰਦੇ ਜਿਹੜੇ ਕੋਈ ਆਏ ਇੱਥੇ ਫੈਕਟਰੀ?
ਭਾਜੀ, ਇਹ ਦੂਰ ਹੈ ਕੈਮਰਾ ਥੋੜਾ ਜਿਹਾ, ਗਲੀ ਪੂਰੀ ਕੈਚ ਕੈਚ ਗੱਡੀ ਸ਼ੋਅ ਕਰਦੀ ਹੈ ਵੀ ਛੋਟੀ ਗੱਡੀ ਖੜੀ ਹੈ ਦੂਰ ਆ।
ਅਤੇ ਗੱਡੀ 'ਚ ਲੈ ਗਏ ਸਮਾਨ?
ਹਾਂਜੀ, ਗੱਡੀ 'ਚ ਲੱਗ।
ਤਕਰੀਬਨ ਕਿੰਨੇ ਕੁ ਐਕਸਲ ਲੈ ਗਏ ਇੱਥੋਂ?
245 ਪੀਸ ਹੈ ਭਾਜੀ।
ਟੋਟਲ ਪੀਸ ਕਿੰਨੇ ਪਏ ਸੀ ਇੱਥੇ ਲਗਭਗ, ਆਈਡੀਆ?
ਟੋਟਲ ਤਾਂ 1000 ਪੀਸ ਹੋਏਗਾ, 1000 ਪੀਸ ਤੋਂ ਉੱਪਰ ਹੀ ਹੈ ਮਾਲ ਪਿਆ, ਸਟਾਕ ਸਾਡੇ ਕੋਲ ਪਿਆ ਰਹਿੰਦਾ ਮਾਲ।
ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ?
ਤੇ ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਉਹ ਵੇਰਵਾ ਕਰਕੇ ਕਹਿੰਦੇ ਆ ਵੀ ਹੁਣ ਵੀ ਕਰਾ ਕੇ ਕਹਿੰਦੇ ਆ ਅਸੀਂ ਟਾਈਮ ਦੋ ਥੋੜ੍ਹੀ ਦੇਰ ਆਉਂਦੇ ਆ।
ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ।
ਤੇ ਆਏ ਮੌਕੇ ਤੇ ਮੁਲਾਜ਼ਮ ਮੌਕਾ ਦੇ ਕੇ?
ਤੇ ਕਹਿੰਦੇ ਵੀ ਆ ਰਿਹਾ ਥੋੜ੍ਹਾ ਟਾਈਮ ਹੈ, ਉੱਥੇ ਥਾਣੇ 'ਚ ਵੀ ਆ ਰਿਹਾ ਸੀ। ਹਾਂਜੀ।